ਸਰਕਾਰ ਦੀ ਧੱਕੇਸ਼ਾਹੀ ਆ। ਜਿਹੜਾ ਵੀਡੀਓ ਵਿਖਾਈ ਆ ਆਪ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ Bhagwantmaan ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ ਇੱਧਰ ਆ, ਇੱਧਰ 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 ਇੱਧਰ। ਐ ਨਹੀਂ ਆ, ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ। ਆ ਕੀ ਹਾਲ ਆ? ਇੱਧਰ ਆ, ਇੱਧਰ ਆ, ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ।
ਪਛਾ ਆ ਇਹਦੀ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਇਹ ਵਿਚਾਰਾ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ ਰਹੇ। ਕੰਮ ਕਰਾਉਣ ਆਏ ਸੀ, ਆਪ ਜੀ ਕਿਸੇ ਦੀ ਵੱਡੀ ਦੇ ਨੌਕਰੀ ਸੀ ਆ ਨਾ। ਇਸ ਤਰ੍ਹਾਂ ਡਿਪਟੀ ਡਿਪਟੀ ਸਾਹਿਬ ਨਾ ਕਰੋ ਇਸ ਤਰ੍ਹਾਂ। ਮੈਂ ਕਹਿੰਦਾ ਧੱਕਾ ਨਹੀਂ, ਪਿਆਰ ਨਾਲ
ਇੱਕ ਮਿੰਟ, ਇੱਕ ਮਿੰਟ,
ਮੰਨ ਲਓ ਸਾਡੀ, ਮੰਨ ਲਓ ਗੱਲ ਭਰਾ।
bikrammajithia ਆਪਣੇ ਪੁੱਤਰਾਂ ਨੂੰ ਗਲੇ ਲਗਾ ਕੇ ਉਸ ਤੋਂ ਬਾਅਦ ਵਿਜੀਲੈਂਸ ਦੀ ਟੀਮ ਦੇ ਨਾਲ ਰਵਾਨਾ ਹੋ ਗਏ। ਪਿਛਲੇ ਲੰਮੇ ਸਮੇਂ ਤੋਂ ਬਿਕਰਮਜੀਤ ਸਿੰਘ ਮਜੀਠੀਆ ਦਾ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਸਿੱਧਾ ਟਾਕਰਾ ਹੋ ਰਿਹਾ ਸੀ ਤੇ ਲਗਾਤਾਰ ਬਿਕਰਮਜੀਤ ਸਿੰਘ ਮਜੀਠੀਆ ਕਹਿ ਰਹੇ ਸੀ ਕਿ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਵਿਜੀਲੈਂਸ ਦੇ ਡੀਆਈਜੀ ਨੂੰ ਬਦਲਿਆ ਜਾ ਰਿਹਾ, ਉਹਨਾਂ ਤੇ ਕਾਰਵਾਈ ਕਰਾਉਣ ਦੇ ਲਈ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ। ਤੇ ਪਿਛਲੇ ਦਿਨੀ ਇੱਕ ਹੋਰ ਜਿਹੜੀਆਂ ਫੋਟੋਆਂ ਆਮ ਆਦਮੀ ਪਾਰਟੀ ਦੇ ਮੰਤਰੀ ਦੀਆਂ ਵਾਇਰਲ ਹੋਈਆਂ ਸੀ, ਉਸ ਤੋਂ ਬਾਅਦ ਵੀ ਲੱਗਦਾ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਤੇ ਵੱਡੀ ਕਾਰਵਾਈ ਹੋ ਸਕਦੀ ਹੈ ਤੇ ਉਹ ਅੱਜ ਹੋ।